ਜਗ੍ਹਾ ਲਈ ਮਨੁੱਖ ਪ੍ਰਜਾਤੀ ਦੇ ਤਰਲੇ ਕੱਢ ਰਿਹਾ ਇਹ ਪਿਆਰਾ ਪੰਛੀ, ਜਿਸ ਦਾ ਨਾਮ ਹੈ ਸਕੂਪਸ ਆਊਲ। ਇਹ ਉੱਲੂ ਬਹੁਤ ਪਿਆਰਾ ਉੱਲੂ ਆ। ਪਹਿਲਾਂ ਜਿਵੇਂ ਕੋਚਰ, ਨੀਲਕੰਠਾ, ਹੋਰ ਉੱਲੂ ਦਰੱਖਤਾਂ ਦੇ ਵਿੱਚ, ਦਰੱਖਤਾਂ ਦੀਆਂ ਖੁੱਡਾਂ ਦੇ ਵਿੱਚ, ਉਹ ਦਰੱਖਤ ਜਿਹੜੇ ਵਿਰਾਸਤੀ ਦਰੱਖਤ ਪੁਰਾਣੇ ਹੋ ਜਾਂਦੇ ਸੀ, ਉਹਨਾਂ ਦੀਆਂ ਖੁੱਡਾਂ ਦੇ ਵਿੱਚ, ਟਿੱਬਿਆਂ ਦੀਆਂ ਖੁੱਡਾਂ ਦੇ ਵਿੱਚ, ਅਤੇ ਹੋਰ ਬਹੁਤ ਸਾਰੇ ਸਾਧਨ ਹੈਗੇ ਸੀ ਇਹਨਾਂ ਦੇ ਲਈ, ਜਿਨ੍ਹਾਂ ਦੇ ਇਹ ਆਪਣਾ ਜੀਵਨ ਗੁਜ਼ਾਰਾ ਕਰ ਲੈਂਦੇ ਸੀ। ਪਰ ਅੱਜ ਇਹ ਉੱਲੂ ਨੂੰ ਰਹਿਣ ਦੇ ਲਈ ਕੋਈ ਵੀ ਜਗ੍ਹਾ ਨਹੀਂ ਮਿਲ ਰਹੀ। ਆਪਣੇ ਲੋਕ ਸਾਰੀਆਂ ਕੁਦਰਤੀ ਰੱਖਾਂ ਨੂੰ ਖਤਮ ਕਰ ਚੁੱਕੇ ਆ। ਸਿਰਫ ਕੁਦਰਤ ਨੂੰ ਪਿਆਰ ਕਰਨ ਵਾਲੇ ਕੁਝ ਕੁ ਇਨਸਾਨ ਹੁੰਦੇ ਆ ਜੋ ਇਹਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਵਾ ਦਿੰਦੇ ਆ। ਬਹੁਤ ਸਾਰੇ ਭਰਾ ਇਹ ਵੀ ਕਹਿਣ ਲੱਗ ਜਾਂਦੇ ਆ ਕਿ ਪੰਛੀ ਆਲਸੀ ਬਣ ਜਾਂਦੇ ਆ ਜੇ ਆਪਾਂ ਮਨੁੱਖ ਇਹਨਾਂ ਨੂੰ ਜਗ੍ਹਾ ਦੇਵਾਂਗੇ। ਪਰ ਦੋਸਤੋ, ਇਹ ਭੁਲੇਖਾ ਗਲਤ ਹੈ। ਪੰਛੀ ਕਦੀ ਆਲਸੀ ਨਹੀਂ ਬਣਦੇ। ਪੰਛੀ ਤਾਂ ਸਿਰਫ ਕੁਦਰਤ ਦੇ ਉੱਤੇ ਨਿਰਭਰ ਹੈਗੇ ਸੀ। ਇਹਨਾਂ ਨੇ ਆਪਣਾ ਸਾਰਾ ਸਿਸਟਮ ਆਪ ਸੈੱਟ ਕੀਤਾ ਹੋਇਆ ਸੀ। ਕੁਦਰਤ ਇਹਨਾਂ ਨੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਪੂਰੀਆਂ ਕੀਤੀਆਂ ਹੋਈਆਂ ਸੀ, ਪਰ ਮਨੁੱਖ ਨੇ ਇਹਨਾਂ ਦੇ ਲਈ ਕੁਝ ਵੀ ਨਹੀਂ ਛੱਡਿਆ। ਇਸ ਕਰਕੇ ਮਨੁੱਖ ਦਾ ਹੀ ਫਰਜ਼ ਬਣਦਾ ਇਹਨਾਂ ਨੂੰ ਜਗ੍ਹਾ ਦੇਣ ਦਾ। ਜੇ ਹੁਣ ਆਪਾਂ ਇਹ ਕਹੀ ਜਾਈਏ ਕਿ ਪੰਛੀਆਂ ਨੂੰ ਸੰਘਰਸ਼ ਕਰਨ ਦਿਓ, ਤਾਂ ਇਹ ਗੱਲ ਗਲਤ ਹੈ। ਜੇ ਇਹ ਉਜਾੜਾ ਕੁਦਰਤ ਨੇ ਕੀਤਾ ਹੁੰਦਾ ਤਾਂ ਅੱਜ ਆਪਾਂ ਕਹਿ ਦਿੰਦੇ, ਪਰ ਇਹ ਉਜਾੜਾ ਮਨੁੱਖ ਦੁਆਰਾ ਹੋਇਆ। ਇਹ ਉਜਾੜੇ ਦੀ ਭਰਪਾਈ ਮਨੁੱਖ ਨੂੰ ਹੀ ਕਰਨੀ ਪੈਣੀ ਹੈ। ਇਹ ਨਹੀਂ ਸੋਚਣਾ ਕਿ ਇਹ ਪੰਛੀ ਆਲਸੀ ਬਣ ਜਾਣਗੇ। ਜਿਹੜੇ ਰਹਿਣ ਬਸੇਰੇ ਤੁਸੀਂ ਵੇਖ ਰਹੇ ਹੋ, ਇਹ ਰਹਿਣ ਬਸੇਰੇ ਇਹਨਾਂ ਪੰਛੀਆਂ ਦੇ ਲਈ ਨਹੀਂ, ਇਹ ਰਹਿਣ ਬਸੇਰੇ ਚਿੜੀਆਂ ਦੇ ਲਈ ਨੇ। ਇਹ ਪੰਛੀ ਸਿਰਫ ਸ਼ਿਕਾਰ ਦੀ ਭਾਲ ਦੇ ਵਿੱਚ ਇੱਥੇ ਬੈਠਾ, ਹੋਰ ਇਸ ਦਾ ਕੋਈ ਪਰਪਸ ਨਹੀਂ। ਇਸ ਦਾ ਰਹਿਣ ਬਸੇਰਾ ਆਪਾਂ ਪਿਲਕਣ ਦੇ ਉੱਪਰ ਦਿੱਤਾ ਹੋਇਆ, ਜਿਸ ਵਿੱਚ ਇਸ ਨੇ ਆਪਣੇ ਆਂਡੇ ਦਿੱਤੇ ਹੋਏ ਨੇ। ਦੋਸਤੋ, ਆਪਾਂ ਨੂੰ ਇਹਨਾਂ ਦੇ ਲਈ ਜਗ੍ਹਾ ਦੇਣੀ ਪੈਣੀ ਆ। ਜੇ ਆਪਾਂ ਖੁਸ਼ ਹੋ ਕੇ ਦੇ ਦਾਂਗੇ ਜਗ੍ਹਾ ਤਾਂ ਚੰਗੀ ਗੱਲ ਆ, ਨਹੀਂ ਕੁਦਰਤ ਨੇ ਦਵਾ ਤਾਂ ਜ਼ਰੂਰ ਦੇਣੀ ਆ। ਫੇਰ ਆਪਾਂ ਇਹ ਨਾ ਕਹੀਏ ਕਿ ਕੁਦਰਤ ਆਪਣੇ ਤੇ ਕਹਿਰ ਕਰਦੀ ਹੈ।
ਗਲਤੀਆਂ ਆਪਾਂ ਕੀਤੀਆਂ ਤੇ ਸੰਘਰਸ਼ ਆਪਾਂ ਕਹੀਏ, ਜੇ ਕੁਦਰਤ ਨੇ ਇਹ ਗੱਲ ਕੀਤੀ ਹੁੰਦੀ ਤਾਂ ਆਪਾਂ ਕਹਿ ਦਿੰਦੇ ਕਿ ਕੁਦਰਤੀ ਸੰਘਰਸ਼ ਕਰਨਾ ਜ਼ਰੂਰੀ ਹੈ, ਪਰ ਇਹ ਉਜਾੜੇ ਮਨੁੱਖ ਦੁਆਰਾ ਹੋਇਆ। ਦੋਸਤੋ, ਸਮਝਣ ਦੀ ਜ਼ਰੂਰਤ ਹੈ। ਬੇਫਾਲਤੂ ਦੇ ਸਵਾਲ ਆਪਾਂ ਕਰਦੇ ਰਹਾਂਗੇ ਤਾਂ ਉਹ ਗੱਲ ਸਹੀ ਨਹੀਂ। ਅੱਜ ਤੁਸੀਂ ਦੇਖੋ ਕਿ ਇਹ ਪੰਛੀ ਦਾ ਜਿਹੜਾ ਰਹਿਣ ਬਸੇਰਾ ਹੈ, ਹਨੇਰੇ ਦੇ ਵਿੱਚ ਤੁਹਾਨੂੰ ਦਿਖਣਾ ਨਹੀਂ, ਮੈਂ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਇਹ ਰਹਿਣ ਬਸੇਰੇ ਦੇ ਵਿੱਚ ਇਹਨੇ ਬੱਚੇ ਦਿੱਤੇ ਹੋਏ ਆ। ਇਹ ਦੇਖੋ, ਆਪਾਂ ਇਸ ਉੱਲੂ ਨੂੰ ਸਿਰਫ ਇੱਕ ਜਗ੍ਹਾ ਦਿੱਤੀ, ਰਹਿਣ ਬਸੇਰਾ ਇਸ ਨੇ ਇਹਦੇ ਵਿੱਚ ਆਪ ਤਿਆਰ ਕੀਤਾ, ਜਾਣੀ ਆਪ ਇਹਨੇ ਸਾਰਾ ਸਿਸਟਮ ਬਣਾਇਆ। ਸੋ ਦੋਸਤੋ, ਇਹਨਾਂ ਨੂੰ ਜਗ੍ਹਾ ਦੇਵੋ ਤਾਂ ਜੋ ਇਹ ਆਪਣੀ ਫੈਮਿਲੀ ਵਧਾ ਸਕਣ। ਆਪਣੇ ਖੇਤਾਂ ਦੇ ਵਿੱਚ ਕੁਦਰਤੀ ਸਿਸਟਮ ਨੂੰ ਸੈੱਟ ਕਰਨ ਦੇ ਲਈ ਇਹ ਚੂਹਿਆਂ ਦਾ ਖਾਤਮਾ ਵੀ ਕਰਦੇ ਆ। ਕਿਸਾਨ ਮਿੱਤਰ ਪੰਛੀ ਨੇ ਇਹ, ਕਿਉਂਕਿ ਮੈਂ ਇਹ ਚਾਹੁੰਦਾ ਹੁੰਦਾ ਵੀ ਕੁਦਰਤ ਦੇ ਵਿੱਚ ਹਰ ਇੱਕ ਚੀਜ਼ ਬਹੁਤ ਮਾਇਨਾ ਰੱਖਦੀ ਹੈ, ਕੋਈ ਵੀ ਚੀਜ਼ ਫਾਲਤੂ ਨਹੀਂ ਹੁੰਦੀ। ਸੋ ਆਓ ਦੋਸਤੋ, ਕੁਦਰਤੀ ਚੇਨ ਨੂੰ ਟੁੱਟਣ ਤੋਂ ਬਚਾਉਣ ਦੇ ਲਈ ਆਪਣਾ ਬਣਦਾ ਯੋਗਦਾਨ ਪਾਈਏ, ਤਾਂ ਹੀ ਆਪਾਂ ਇਸ ਸਮਾਜ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਸਕਦੇ ਹਾਂ। ਜੇ ਆਪਾਂ ਕੁਦਰਤ ਦੇ ਬਣਾਏ ਜੀਵਾਂ ਨੂੰ ਉਹਨਾਂ ਦੀ ਸੰਭਾਲ ਕਰਾਂਗੇ, ਰੁੱਖਾਂ ਦੀ ਸੰਭਾਲ ਕਰਾਂਗੇ, ਪੰਛੀਆਂ ਦੀ ਸੰਭਾਲ ਕਰਾਂਗੇ, ਜੀਵ ਜੰਤੂਆਂ ਦੀ ਸੰਭਾਲ ਕਰਾਂਗੇ, ਤਾਂ ਹੀ ਆਪਾਂ ਸਭ ਕੁਛ ਠੀਕ ਰੱਖ ਸਕਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੇਖ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਆਪਣੇ ਵੱਧ ਤੋਂ ਵੱਧ ਭਰਾਵਾਂ ਤੱਕ ਇਹ ਚੀਜ਼ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗੇ ਵੀ ਕਿੰਨੇ ਪਿਆਰੇ ਪੰਛੀ ਸਾਡੇ ਦਿਨ ਬ ਦਿਨ ਸਾਡੀਆਂ ਗਲਤੀਆਂ ਕਰਕੇ ਖਤਮ ਹੋ ਰਹੇ ਆ। ਜੇ ਅਸੀਂ ਗਲਤੀ ਨਾ ਕਰਦੇ ਤਾਂ ਇਹ ਪੰਛੀਆਂ ਦੀ ਗਿਣਤੀ ਨਾ ਘਟਦੀ।